ਸਿੱਧੂ ਮੂਸੇਵਾਲੇ ਦਾ ਫੈਨ ਲੈ ਆਇਆ ਵੱਖਰੀ ਤਸਵੀਰ ਸਿੱਧੂ ਦੀ ਹਵੇਲੀ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬਹੁਤ ਵੱਡੀ ਤਸਵੀਰ ਹੈ, ਜਿਸ ਦੇ ਉੱਪਰ ਸਿੱਧੂ ਦੀਆਂ ਬਹੁਤ ਹੀ ਸੋਹਣੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਤੇ ਸਿੱਧੂ ਮੂਸੇਵਾਲੇ ਨੂੰ ਜਿੰਨੇ ਵੀ ਚਾਹਣ ਵਾਲੇ ਨੇ, ਹਰ ਇੱਕ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ। ਤੇ ਦੋਸਤੋ, ਅੱਜ ਇਹ ਫੈਨ ਜਿਹੜਾ ਪਟਿਆਲੇ ਤੋਂ ਸਪੈਸ਼ਲ ਇਹ ਤਸਵੀਰ ਲੈ ਕੇ ਹਵੇਲੀ ਪਹੁੰਚਿਆ, ਤਾਂ ਉਸ ਦਾ ਤੁਸੀਂ ਸਾਈਜ਼ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਏਡੀ ਵੱਡੀ ਤਸਵੀਰ। ਤੇ ਸਿੱਧੂ ਮੂਸੇਵਾਲੇ ਦੇ ਫੈਨ ਨੇ ਜਿਹੜੇ ਉਹ ਵੱਖੋ ਵੱਖਰੇ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੰਦੇ ਨੇ ਆਪੋ ਆਪਣੇ ਤਰੀਕੇ ਦੇ ਨਾਲ। ਤੇ ਕੋਈ ਸਟੈਚੂ ਲੈ ਕੇ ਆਉਂਦਾ, ਕੋਈ ਗਿਫਟ ਲੈ ਕੇ ਆਉਂਦਾ, ਕੋਈ ਹਾਰ ਲੈ ਕੇ ਆਉਂਦਾ। ਤਾਂ ਇਹ ਫੈਨ ਤਸਵੀਰ ਬਣਵਾ ਲਿਆ ਜਿਸ ਦੇ ਉੱਪਰ ਸਿੱਧੂ ਦੇ ਬਚਪਨ ਤੋਂ ਲੈ ਕੇ ਉਸ ਦੇ ਜਵਾਨੀ ਤੱਕ ਦੇ ਹਰ ਇੱਕ ਪਲ ਨੂੰ ਮੋਤੀਆਂ ਦੀ ਤਰ੍ਹਾਂ ਪਰੋਇਆ ਹੋਇਆ ਸੀ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨ ਵੀ ਘੱਟ ਨਹੀਂ, ਕਿਉਂਕਿ ਜਦੋਂ ਸਿੱਧੂ ਕਹਿੰਦਾ ਹੁੰਦਾ ਸੀ ਕਿ ਮੇਰੇ ਫੈਨ ਮੇਰੇ ਜਾਣ ਪਿੱਛੋਂ ਮੇਲਾ ਲਾ ਲੈਣਗੇ, ਤਾਂ ਉਹੀ ਗੱਲ ਹੋਈ ਹੈ ਕਿ ਰੋਜ਼ਾਨਾ ਹਵੇਲੀ ਦੇ ਬਾਹਰ ਹੋ ਜਾਂਦਾ ਇਕੱਠ, ਮੇਲੇ ਦੀ ਤਰ੍ਹਾਂ ਲੱਗਦਾਗਾ। ਤਾਂ ਦੇਖ ਸਕਦੇ ਹੋ ਤਸਵੀਰਾਂ ਬਹੁਤ ਹੀ ਜ਼ਿਆਦਾ ਭਾਵੁਕ ਕਰ ਦੇਣ ਵਾਲੀਆਂ ਨੇ ਸਿੱਧੂ ਮੂਸੇਵਾਲੇ ਦੀਆਂ, ਕਿਉਂਕਿ ਹਰ ਇੱਕ ਪਲ ਸਿੱਧੂ ਦਾ ਬਹੁਤ ਹੀ ਖੁਸ਼ ਮਿਜਾਜ ਤਰੀਕੇ ਦੇ ਨਾਲ ਬ- ਬੀਤਦਾ ਸੀ। ਪਰ ਅੱਜ ਸਿੱਧੂ ਮੂਸੇਵਾਲਾ ਚਾਹੇ ਸਾਡੇ ਵਿਚਕਾਰ ਸਰੀਰਕ ਤੌਰ ਤੇ ਨਹੀਂ, ਪਰ ਦਿਲਾਂ ਦੇ ਵਿੱਚ ਜਾਗਦਾ ਜਿਉਂਦਾ ਉਹ ਮੂਸੇਵਾਲਾ ਉਸੇ ਤਰ੍ਹਾਂ ਗੀਤਾਂ ਦੇ ਜ਼ਰੀਏ ਆਪਣੇ ਫੈਨਸ ਦੇ ਦਿਲਾਂ ਤੇ ਰਾਜ ਕਰ ਰਿਹਾ। ਸਿੱਧੂ ਮੂਸੇਵਾਲੇ ਨੂੰ ਕੌਣ ਨਹੀਂ ਜਾਣਦਾ, ਤੇ ਮੂਸੇਵਾਲੇ ਦਾ ਰੁਤਬਾ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਸਿੱਧੂ ਕਹਿੰਦਾ ਹੁੰਦਾ ਸੀ ਨਾ ਤਾਂ ਹੁਣ ਚੱਲਣ ਦੇਣਾ ਤੇ ਨਾ ਹੀ ਪਿੱਛੋਂ ਕੋਈ ਚੱਲਣਾ। ਤੇ ਉਹੀ ਗੱਲ ਹੋਈ ਹੈ ਕਿ ਸਿੱਧੂ ਮੂਸੇਵਾਲੇ ਦੇ ਗੀਤ ਅੱਜ ਵੀ ਧਮਾਲਾ ਪਾ ਰਹੇ ਆ। ਸਪੋਟੀਫਾਈ ਤੇ ਇੱਕ ਪੁਆਇੰਟ ਦੋ ਬਿਲੀਅਨ ਸਟ੍ਰੀਮ ਕਰ ਜਾਣ ਵਾਲਾ ਸਿੱਧੂ ਮੂਸੇਵਾਲੇ ਦੀ ਮੂਸ ਟੇਪ। ਸਿੱਧੂ ਨੇ ਇੱਕ ਇੰਟਰਵਿਊ ਦੇ ਦੌਰਾਨ ਵੀ ਕਿਹਾ ਸੀ ਕਿ ਇਹ ਮੂਸ ਟੇਪ ਦਾ ਮੁਕਾਬਲਾ ਤੁਸੀਂ ਜਦੋਂ ਮਰਜ਼ੀ ਕਰ ਲਿਓ, ਇਹ ਸਭ ਤੋਂ ਵੱਧ ਟ੍ਰੈਂਡਿੰਗ 'ਚ ਰਹੂਗੀ। ਤੇ ਉਹੀ ਗੱਲ, ਸਿੱਧੂ ਮੂਸੇਵਾਲੇ ਦੀ ਹਰ ਇੱਕ ਗੱਲ ਜਿਵੇਂ ਗੀਤਾਂ ਦੇ ਵਿੱਚ ਉਹ ਸੱਚ ਹੋਈ ਆ। ਸਿੱਧੂ ਨੇ ਆਪਣੇ ਜਿਹੜੇ ਆਈਡਲ ਸੀ ਉਹਨਾਂ ਦੀ ਤਰ੍ਹਾਂ ਜ਼ਿੰਦਗੀ ਜਿਉਂ ਕੇ ਗਿਆ ਤੇ ਲੋਕਾਂ ਨੂੰ ਵੀ ਜ਼ਿੰਦਗੀ ਜਿਉਣੀ ਸਿਖਾ ਗਿਆ। ਤਾਂ ਦੇਖ ਸਕਦੇ ਹੋ ਇਹ ਤਸਵੀਰ, ਜਿਸ ਨੂੰ ਚੱਕਣਾ ਵੀ ਔਖਾ ਸੀ। ਇਹ ਸਿੱਧੂ ਦਾ ਫੈਨ ਹਵੇਲੀ ਪਰਿਵਾਰ ਨੂੰ ਭੇਟ ਕਰਨ ਦੇ ਲਈ ਪਹੁੰਚਿਆ ਤੇ ਦੇਖਣ ਸਾਰ ਪਿਤਾ ਦੀ ਅੱਖਾਂ 'ਚੋਂ ਹੰਝੂ ਨਿਕਲ ਗਏ। ਸਿੱਧੂ ਮੂਸੇਵਾਲੇ ਦੇ ਪਿਤਾ ਹਰ ਦਿਨ ਭਾਵੁਕ ਹੋ ਜਾਂਦੇ ਨੇ ਜਦੋਂ ਸਿੱਧੂ ਦੇ ਫੈਨ ਵੱਖੋ ਵੱਖਰੇ ਤਰੀਕੇ ਦੇ ਨਾਲ ਕੁਝ ਨਾ ਕੁਝ ਅਜਿਹਾ ਹਵੇਲੀ ਲੈ ਆਉਂਦੇ ਨੇ ਜਿਸ ਦੇ ਨਾਲ ਫਿਰ ਤੋਂ ਉਹ ਦੁੱਖ ਦਰਦ ਜਿਹੜਾ ਛਿੜ ਜਾਂਦਾ, ਕਿਉਂਕਿ ਰੋਜ਼ਾਨਾ ਸਿੱਧੂ ਦੇ ਪਿਤਾ ਇਨਸਾਫ ਦੀ ਮੰਗ ਕਰਦੇ ਨੇ, ਪਰ ਜਦੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ ਤਾਂ ਕਿਤੇ ਨਾ ਕਿਤੇ ਇੰਜ ਲੱਗਦਾ ਹੈ ਕਿ ਇਨਸਾਫ ਚਾਹੇ ਹਲੇ ਦੇਰੀ ਹੋ ਰਹੀ ਹੈ, ਪਰ ਸਿੱਧੂ ਦੇ ਫੈਨ ਉਸ ਨੂੰ ਪਿਆਰ ਕਰਨ ਵਾਲੇ ਲਗਾਤਾਰ ਵਧਦੇ ਜਾ ਰਹੇ ਨੇ। ਤਾਂ ਪਿਆਰ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨ ਦਾ, ਜੋ ਹਵੇਲੀ ਪਹੁੰਚਿਆ ਲੈ ਕੇ ਇਹ ਵੱਡੀ ਤਸਵੀਰ, ਜਿਸ ਨੂੰ ਹੁਣ ਹਵੇਲੀ ਦੇ ਵਿੱਚ ਲਗਾਇਆ ਜਾਵੇਗਾ। ਸਿੱਧੂ ਮੂਸੇਵਾਲੇ ਦੇ ਫੈਨ ਨਿਤ ਦਿਨ ਕੁਝ ਨਾ ਕੁਝ ਨਵਾਂ ਸਿੱਧੂ ਦੇ ਨਾਲ ਜੁੜਿਆ ਹੋਇਆ ਹਵੇਲੀ ਲੈ ਕੇ ਪਹੁੰਚਦੇ ਨੇ।
ਤਾਂ ਉਸੇ ਤਰ੍ਹਾਂ ਸਿੱਧੂ ਦਾ ਇਹ ਫੈਨ ਪਟਿਆਲੇ ਤੋਂ ਇਹ ਤਸਵੀਰ, ਜਿਸ ਦਾ ਸਾਈਜ਼ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਗੇਟ ਦੇ ਬਰਾਬਰ ਸੀ, ਤਾਂ ਇਹ ਹਵੇਲੀ ਦੇ ਵਿੱਚ ਲੈ ਕੇ ਆਇਆ ਤੇ ਪਿਤਾ ਨੂੰ ਭੇਂਟ ਕੀਤੀ ਹੈ। ਤੇ ਨਾਲ ਹੀ ਜਦੋਂ ਸਿੱਧੂ ਦੇ ਪਿਤਾ ਇਸ ਤਸਵੀਰ ਨੂੰ ਦੇਖਦੇ ਨੇ ਤਾਂ ਭਾਵੁਕ ਹੋ ਜਾਂਦੇ ਨੇ, ਅੱਖਾਂ ਨਮ ਹੋ ਜਾਂਦੀਆਂ ਨੇ ਪਰਿਵਾਰ ਦੀਆਂ, ਕਿਉਂਕਿ ਸਿੱਧੂ ਨਾਲ ਜੁੜੀ ਹਰ ਇੱਕ ਚੀਜ਼ ਜਦੋਂ ਹਵੇਲੀ ਪਹੁੰਚਦੀ ਹੈ ਕਿਤੇ ਨਾ ਕਿਤੇ ਮਨ ਦੁਖਦਾ ਹੈ, ਦਿਲ ਦੁਖਦਾ ਹੈ ਤੇ ਫਿਰ ਇੱਕ ਗੁਹਾਰ ਲੱਗਦੀ ਹੈ ਇਨਸਾਫ ਦੀ, ਜੋ ਹਲੇ ਤੱਕ ਸਿੱਧੂ ਪਰਿਵਾਰ ਨੂੰ ਨਹੀਂ ਮਿਲਿਆ। ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।